ਸਤਿ ਸ਼੍ਰੀ ਅਕਾਲ ਜੀ, ਮੈਂ Sharan Boha. ਅੱਜ ਤੁਹਾਡੇ ਸਾਹਮਣੇ ਜੋ ਲੋਕ ਅਦਾਲਤ ਦੇ ਵਿੱਚ 22 ਪੋਸਟਾਂ Process server ਦੀਆਂ ਆਈਆਂ ਸਨ, ਉਹਨਾਂ ਦਾ ਕਿਵੇਂ ਪੇਪਰ ਹੋਣਾ ਹੈ, ਕੀ ਕੀ syllabus ਹੋਣਾ ਹੈ, ਪਿਛਲੇ ਸਾਲ ਕਿੱਦਾਂ ਦਾ ਪੇਪਰ ਹੋਇਆ ਸੀਗਾ, ਕਿੰਨੇ ਸਵਾਲ ਆਏ ਸੀਗੇ, ਉਹ ਕੱਲੀ ਕੱਲੀ ਚੀਜ਼ ਤੁਹਾਡੇ ਸਾਹਮਣੇ ਅੱਜ ਮੈਂ ਲੈ ਕੇ ਆਇਆ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ। ਵੀਡੀਓ ਦੇ ਵਿੱਚ ਕੁਛ ਜ਼ਿਆਦਾ ਨਹੀਂ ਹੁੰਦਾ ਹੈਗਾ, ਨਾ ਕੋਈ ਐਡੀਟਿੰਗ ਹੁੰਦੀ ਆ, ਆਪਾਂ ਸਿਰਫ ਐਜੂਕੇਸ਼ਨ ਸੰਬੰਧੀ ਨੌਲੇਜ ਲੈ ਕੇ ਆਉਂਦੇ ਹੈਗੇ। ਦੇਖਣੀ ਹੁੰਦੀ ਹੈ ਤਾਂ ਐਂਡ ਤੱਕ ਦੇਖਿਆ ਕਰੋ, ਨਹੀਂ ਦੇਖਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਨੂੰ ਪਤਾ ਲੋਕ ਸਕਿੱਪ ਕਰਕੇ ਸਿਰਫ ਮੇਨ ਮੇਨ ਗੱਲਾਂ ਹੀ ਸੁਣ ਕੇ ਵੀਡੀਓ ਨੂੰ ਉਹ ਕਰ ਦਿੰਦੇ ਨੇਗੇ, ਸਕਿੱਪ ਕਰ ਦਿੰਦੇ ਨੇ। ਸੋ ਮੈਂ ਇਹ ਪੇਪਰ ਲੈ ਕੇ ਆਇਆ ਉਹ ਲੱਭ ਕੇ, ਜਿਹੜਾ ਕਿ ਪਿਛਲੇ ਸਾਲ ਹੋਇਆ ਸੀ ਲੋਕ ਅਦਾਲਤ ਦੇ ਵਿੱਚ, ਕੀ ਕੀ ਸਵਾਲ ਪੁੱਛੇ ਗਏ ਸੀਗੇ, ਠੀਕ ਹੈ, ਕੀ ਕੀ syllabus ਆਇਆ ਸੀਗਾ, ਕੱਲੀ ਕੱਲੀ ਚੀਜ਼ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਮਝਾ ਦੇਣੀ ਹੈਗੀ। ਹਾਂਜੀ, ਜੋ ਲੋਕ ਅਦਾਲਤ ਦੇ ਵਿੱਚ Process server ਦੀਆਂ ਪੋਸਟਾਂ ਆਈਆਂ ਸਨ, ਉਹਦਾ ਪਿਛਲੀ ਵਾਰ ਇੱਕ ਪੇਪਰ ਹੋਇਆ ਸੀਗਾ ਚੰਡੀਗੜ੍ਹ ਮੋਹਾਲੀ ਦੇ ਵਿੱਚ। ਅੱਜ ਆਪਾਂ ਉਹੀ ਪੇਪਰ ਲੱਭ ਕੇ ਲਿਆਂਦਾ ਹੈ ਅਤੇ ਉਹ ਪੇਪਰ ਦੇ ਵਿੱਚ ਕੀ ਕੁਝ syllabus ਸੀਗਾ, ਕਿਵੇਂ ਪੇਪਰ ਹੋਇਆ, ਅਤੇ ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਦੇਣ ਲੱਗੇ ਆਂਗੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪੇਪਰ ਜਿਹੜਾ ਹੋਇਆ ਸੀਗਾ ਉਹਦੇ ਵਿੱਚ ਨਾ ਰੀਜਨਿੰਗ, ਨਾ ਮੈਥ, ਨਾ ਇੰਗਲਿਸ਼, ਕੋਈ ਸਬਜੈਕਟ ਨਹੀਂ, ਸਿਰਫ ਪੰਜਾਬੀ ਦਾ ਸੀਗਾ ਅਤੇ ਉਹ ਵੀ 8ਵੀਂ ਬੇਸ 'ਤੇ ਸੀਗਾ। ਬਿਲਕੁਲ ਹੀ ਸੌਖਾ ਅਤੇ ਆਸਾਨ ਪੇਪਰ ਸੀਗਾ ਅਤੇ ਉਹਦੇ ਵਿੱਚ 1.5 ਘੰਟੇ ਦਾ ਪੇਪਰ ਸੀਗਾ ਅਤੇ ਕੁੱਲ 50 ਅੰਕਾਂ ਦਾ ਇਹ ਪੇਪਰ ਸੀਗਾ। ਅਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਪਹਿਲਾ ਸਵਾਲ ਸੀਗਾ, ਠੀਕ ਹੈ, ਉਹ ਪੈਰੇ ਦਾ ਸੀਗਾ, ਜਿਹਦੇ ਵਿੱਚ ਇੱਕ ਪੈਰਾ ਦਿੱਤਾ ਗਿਆ ਸੀਗਾ। ਉਹ ਪੈਰੇ ਦੇ ਵਿੱਚੋਂ ਲੱਭ ਕੇ ਸਵਾਲ ਕਰਨੇ ਸੀਗੇ। ਉਹ ਪੈਰਾ ਇੱਕ ਇੱਕ ਨੰਬਰਾਂ ਦੇ 5 ਸਵਾਲ ਸੀਗੇ, ਪੰਜੇ ਜ਼ਰੂਰੀ ਸਵਾਲ ਸੀਗੇ, ਠੀਕ ਹੈ। ਜਿਵੇਂ ਕਿ ਇਹਨਾਂ ਨੇ ਰੂਪਨਗਰ ਬਾਰੇ ਪੈਰਾ ਦਿੱਤਾ ਸੀਗਾ ਅਤੇ ਉਹਦੇ ਵਿੱਚ ਰੂਪਨਗਰ ਬਾਰੇ ਹੀ ਸਵਾਲ ਪੁੱਛੇ ਗਏ ਸੀਗੇ, ਜਿਵੇਂ ਰੂਪਨਗਰ ਸ਼ਹਿਰ ਦਾ ਪਹਿਲਾ ਨਾਂ ਕੀ ਸੀਗਾ, ਉਹਦਾ ਆਨਸਰ ਰੋਪੜ ਸੀਗਾ। ਸਾਰਾ ਇਹ ਪੈਰਾ ਪੜ੍ਹਨਾ ਸੀਗਾ ਚੰਗੀ ਤਰ੍ਹਾਂ ਅਤੇ ਉਹਦੇ ਵਿੱਚੋਂ ਆਨਸਰ ਲੱਭ ਕੇ ਲਗਾਉਣੇ ਸੀਗੇ। ਉਸ ਤੋਂ ਬਾਅਦ ਜਿਹੜਾ ਅਗਲਾ ਸਵਾਲ ਬਣਦਾ ਗਾ, ਉਹ 2 ਨੰਬਰ ਸਵਾਲ ਦੇ ਵਿੱਚ ਸੀਗਾ। 5 ਸਵਾਲ ਸੀਗੇ 2 ਨੰਬਰ ਭਾਗ ਦੇ ਵਿੱਚ ਜਾ ਕੇ, ਜੋ ਕਿ 5 ਨੰਬਰਾਂ ਦੇ ਸੀਗੇ, ਦੋ ਦੋ, ਜੋ ਕਿ 2 ਨੰਬਰ ਸਵਾਲ ਬਣਦਾ ਗਾ। ਉਹਦੇ ਵਿੱਚ 2 ਨੰਬਰਾਂ ਦੇ 5 ਸਵਾਲ ਸੀਗੇ, ਟੋਟਲ 10 ਨੰਬਰ ਸੀਗੇ, ਠੀਕ ਹੈ, ਜੋ ਕਿ ਪੰਜਾਬੀ ਵਿਆਕਰਨ ਬਾਰੇ ਸੀਗੇ ਵੀ ਨਾਂਵ ਕਿੰਨੇ ਪ੍ਰਕਾਰ ਦਾ ਹੈ, ਪੰਜਾਬੀ ਬੋਲੀ ਲਿਪੀ ਦਾ ਨਾਂ ਲਿਖੋ, ਕਿਸੇ ਇੱਕ ਲਗਾਖਰ ਦਾ ਨਾਮ ਲਿਖੋ, ਲਿੰਗ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਯੋਜਕ ਦੀ ਕੋਈ ਇੱਕ ਕਿਸਮ ਲਿਖੋ, ਠੀਕ ਹੈ। ਇਹ 8ਵੀਂ ਬੇਸ 'ਤੇ ਹੀ ਸਵਾਲ ਜਿਹੜੇ ਸੀਗੇ ਉਹ ਮਤਲਬ ਕਿ ਜੋ ਆਪਾਂ 8ਵੀਂ ਤੱਕ ਪੜ੍ਹੇ ਹੈਗੇ ਉੱਦਾਂ ਦੇ ਹੀ ਸਵਾਲ ਸੀ, ਬਿਲਕੁਲ ਹੀ ਸੌਖਾ ਸੀਗਾ। ਅਤੇ ਜਿਹੜੇ ਮੇਰੇ ਵੀਰਾਂ ਨੇ ਪੋਸਟ ਭਰੀ ਹੈ ਤਾਂ ਉਹ ਵਿਆਕਰਨ ਬਾਰੇ ਚੰਗੀ ਤਰ੍ਹਾਂ ਪੜ੍ਹ ਲੈਣ ਅਤੇ ਪੰਜਾਬ ਬਾਰੇ ਪੂਰੀ ਜਾਣਕਾਰੀ ਲੈ ਲੈਣ।
ਉਸ ਤੋਂ ਬਾਅਦ 3 ਨੰਬਰ ਸਵਾਲ ਦੇ ਵਿੱਚ 5 ਨੰਬਰਾਂ ਦਾ ਇੱਕ ਸਵਾਲ ਸੀਗਾ, ਜਾਣੀ ਕਿ ਇਹ 15-20 ਲਾਈਨਾਂ ਦੇ ਵਿੱਚ ਇਸ ਦਾ ਇੱਕ ਕਵੀ ਸਤਰਾ ਸੀਗਾ। ਇਹਨਾਂ ਨੂੰ ਭਾਵ ਅਰਥ, ਮਤਲਬ ਕਿ ਇਹਨਾਂ ਦਾ ਸਪਸ਼ਟ ਕਰਕੇ ਪੈਰਾ ਲਿਖਣਾ ਗਾ ਵੀ ਇਹਨਾਂ ਦਾ ਅਰਥ ਕੀ ਬਣਦੇ ਨੇਗੇ, ਵਿਆਖਿਆ ਕਰਨੀ ਹੈਗੀ। ਜਿਵੇਂ ਕਿ ਆਪਾਂ ਪੰਜਵੀਂ ਛੇਵੀਂ ਦੇ ਵਿੱਚ ਕਵਿਤਾ ਹੁੰਦੀ ਸੀ, ਉਹਨਾਂ ਦੇ ਪੜ੍ਹ ਕੇ ਆਪਾਂ ਉਹਨਾਂ ਦੇ ਪੈਰੇ ਹੁੰਦੇ ਸੀਗੇ ਜਿਹੜੇ, ਠੀਕ ਹੈ, ਉਹਨਾਂ ਦੀ ਵਿਆਖਿਆ ਕਰਕੇ ਵੀ ਇਹਨਾਂ ਦਾ ਕੀ ਭਾਵ ਬਣਦਾ ਗਾ, ਉਹ ਲਿਖਦੇ ਹੁੰਦੇ ਸੀਗੇ। ਘੱਟੋ ਘੱਟ ਇਹ 15-20 ਲਾਈਨਾਂ ਦੇ ਵਿੱਚ ਹੋਣਾ ਜ਼ਰੂਰੀ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਦੋ ਆਪਸ਼ਨਾਂ ਦਿੱਤੀਆਂ ਗਈਆਂ ਸੀ, ਜਿਹੜਾ ਤੁਹਾਨੂੰ ਸੌਖਾ ਲੱਗਦੀ ਹੈ ਕਵੀ ਸਤਰਾ, ਉਹ ਉਹਨਾਂ ਦੇ ਵਿੱਚੋਂ ਤੁਸੀਂ ਇੱਕ ਚੁਣ ਕੇ ਇੱਕ ਹੀ ਕਰਨਾ ਸੀਗਾ। ਉਸ ਤੋਂ ਬਾਅਦ, ਠੀਕ ਹੈ, 4 ਨੰਬਰ ਸਵਾਲ ਸੀਗਾ, ਇਹਦੇ ਵਿੱਚ ਪੰਜਾਬ ਦੀ ਜਨਰਲ ਨੌਲੇਜ ਸੀਗੀ। ਜਿਵੇਂ ਕਿ ਇਹਨਾਂ ਨੇ ਪੁੱਛਿਆ, ਛਿੰਝ ਸਰਾਂ ਦਾ ਮੇਲਾ ਕਿੱਥੇ ਲੱਗਦਾ ਹੈਗਾ, ਇਸ ਮੇਲੇ ਦਾ ਨਾਮ ਕਿਵੇਂ ਪਿਆ? ਠੀਕ ਹੈ, ਇਹ 3 ਨੰਬਰਾਂ ਦਾ ਇੱਕ ਸਵਾਲ ਸੀਗਾ। ਠੀਕ ਹੈ, ਇਹਨਾਂ ਦੇ ਵਿੱਚੋਂ ਦੋ ਸਵਾਲ ਕਰਨੇ ਜ਼ਰੂਰੀ ਸੀ 4 ਨੰਬਰ ਦੇ ਵਿੱਚ ਜਾ ਕੇ। ਠੀਕ ਹੈ, ਜਿਵੇਂ ਊੜਾ ਆੜਾ ਈੜੀ ਸੀਗਾ, ਇਹਦੇ ਵਿੱਚੋਂ ਜਿਹੜੇ ਤੁਹਾਨੂੰ ਦੋ ਸਵਾਲ ਆਉਂਦੇ ਸੀਗੇ ਉਹ ਕਰਨੇ ਜ਼ਰੂਰੀ ਨੇ। ਇਹ ਘੱਟੋ ਘੱਟ 6 ਜਾਂ 7 ਲਾਈਨਾਂ ਦੇ ਵਿੱਚ ਲਿਖਣਾ ਜ਼ਰੂਰੀ ਸੀਗਾ। ਠੀਕ ਹੈ, ਉਹ ਇਹਦੇ ਵਿੱਚ ਜਿਵੇਂ ਪੁੱਛਿਆ ਗਿਆ ਸੀਗਾ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਚਾਨਣਾ ਪਾਓ, ਦਲੇਰ ਕਹਾਣੀ ਅਨੁਸਾਰ ਬਲਜੀਤ ਤੇ ਏਕਮ ਨੂੰ ਕਿਹੜੀ ਖੇਡ ਦਾ ਸ਼ੌਂਕ ਸੀਗਾ? ਘੱਟੋ ਘੱਟ ਇਹ 5-6 ਲਾਈਨਾਂ ਦੇ ਵਿੱਚ ਆਨਸਰ ਦੇਣਾ ਗਾ। ਉਸ ਤੋਂ ਬਾਅਦ 5 ਨੰਬਰ ਸਵਾਲ ਦੇ ਵਿੱਚ ਮੁਹਾਵਰੇ ਸੀਗੇ, ਵਾਕ ਸੀਗੇ। ਠੀਕ ਹੈ, ਇਹ 2 ਨੰਬਰਾਂ ਦਾ ਇੱਕ ਸੀਗਾ, ਤਿੰਨ ਕਰਨੇ ਸੀਗੇ। ਠੀਕ ਹੈ, ਇਹਦੇ ਵਿੱਚ ਜਿਵੇਂ ਇਹਨਾਂ ਨੇ ਪੁੱਛਿਆ ਮੰਜ਼ਿਲ, ਠੀਕ ਹੈ, ਇਹਨੂੰ ਮੰਜ਼ਿਲ ਦਾ ਅਰਥ ਕੀ ਹੁੰਦਾ ਗਾ, ਜਿਵੇਂ ਬਰੈਕਟ ਦੇ ਵਿੱਚ ਲਿਖ ਕੇ ਲਿਖਤਾ ਕੋਈ ਜਿੱਥੇ ਆਪਾਂ ਪਹੁੰਚਣਾ ਚਾਹੁੰਦੇ ਹੈਗੇ, ਤੁਹਾਡਾ ਟਾਰਗੇਟ, ਉਹ ਬਰੈਕਟ ਦੇ ਵਿੱਚ ਲਿਖਣਾ ਪੰਜਾਬੀ ਦੇ ਵਿੱਚ। ਉਸ ਤੋਂ ਬਾਅਦ ਉਹਦੀ ਪੂਰੀ ਵਿਆਖਿਆ ਕਰਨੀ ਆ, ਜਿਵੇਂ ਕਿ ਰਾਮ ਆਪਣੀ ਮੰਜ਼ਿਲ 'ਤੇ ਪਹੁੰਚਣ ਲਈ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਹੈ, ਪਰ ਹਲੇ ਤੱਕ ਉਸਨੂੰ ਆਪਣੀ ਮੰਜ਼ਿਲ ਦਾ ਰਸਤਾ ਨਹੀਂ ਮਿਲਿਆ, ਜਿਵੇਂ ਕਿ ਕੋਈ ਉਹ ਨੌਕਰੀ ਦੀ ਤਿਆਰੀ ਕਰ ਰਿਹਾ ਹੈ। ਠੀਕ ਹੈ, ਜਿਵੇਂ ਮੁਹਾਰਤ, ਮੁਹਾਰਤ ਦਾ ਅਰਥ ਹੁੰਦਾ ਕਿਸੇ ਚੀਜ਼ ਦੇ ਵਿੱਚ ਕਲਾ ਹੋਣਾ, ਨਿਪੁੰਨ ਹੋਣਾ, ਉਹਨੂੰ ਬਰੈਕਟ ਦੇ ਵਿੱਚ ਲਿਖ ਕੇ ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਬੋਲਤਾ ਸ਼ਰਨਜੀਤ ਸਿੰਘ ਮਤਲਬ ਕਿ ਦਰਵਾਜ਼ੇ ਬਣਾਉਣ ਦੇ ਵਿੱਚ ਪੂਰੀ ਮਹਾਰਤ ਰੱਖਦਾ ਹੈ। ਸ਼ਖਸੀਅਤ, ਠੀਕ ਹੈ, ਕੋਈ ਮਤਲਬ ਕਿ ਖਾਸ ਹੋਣਾ, ਕੋਈ ਜਿਹਨੂੰ ਆਪਾਂ ਕਹਿੰਦੇ ਵੀ ਇਹ ਖਾਸ ਸ਼ਖਸੀਅਤ ਹੈ। ਠੀਕ ਹੈ, ਉਵੇਂ ਹੀ ਤੁਹਾਨੂੰ ਮੈਂ ਦੱਸਣ ਲੱਗਿਆ ਗਾ, ਇਹਨਾਂ ਦੇ ਵਿੱਚੋਂ ਤਿੰਨ ਕਰਨੇ ਸੀ ਜੋ ਆਉਂਦਾ ਸੀਗਾ ਤੁਹਾਨੂੰ, ਜਿਵੇਂ ਉੱਚਾ ਨੀਵਾਂ ਬੋਲਣਾ, ਕਿਸੇ ਨੂੰ ਚੰਗਾ ਮਾੜਾ ਬੋਲਣਾ। ਠੀਕ ਹੈ, ਅਤੇ ਰਾਮ ਨੇ ਸ਼ਾਮ ਨੂੰ ਉੱਚਾ ਨੀਵਾਂ ਬੋਲਣਾ ਸ਼ੁਰੂ ਕਰ ਦਿੱਤਾ ਕਿਸੇ ਗੱਲ ਪਿੱਛੇ। ਇਹਦੇ ਮਤਲਬ ਕਿ ਵਾਕ ਬਣਾਉਣੇ ਨੇ, ਤਾਂ ਜਿਵੇਂ ਕਿ ਆਪਾਂ ਨੋਰਮਲ ਆਪਾਂ ਘਰ ਅੱਠਵੀਂ ਨੌਵੀਂ ਦੇ ਵਿੱਚ ਬਣਾਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ 6 ਨੰਬਰ ਜਿਹੜਾ ਸਵਾਲ ਹੈ, ਠੀਕ ਹੈ, ਉਸ ਤੋਂ ਬਾਅਦ 6 ਨੰਬਰ ਸਵਾਲ ਦੇ ਵਿੱਚ ਇਹਨਾਂ ਨੇ ਕਿਹਾ ਗਾ ਇੱਕ ਲੇਖ ਲਿਖੋ ਕਿਸੇ ਵੀ 'ਤੇ, ਜਿਵੇਂ ਵਿਦਿਆਰਥੀ ਅਤੇ ਅਨੁਸ਼ਾਸਨ ਉੱਤੇ। 6 ਨੰਬਰ ਸਵਾਲ ਹੈ ਜਿਹੜਾ, ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਵਿਸ਼ੇ ਦੇ ਉੱਤੇ ਲੇਖ ਲਿਖੋ। ਜਿਹੜਾ ਤੁਹਾਨੂੰ ਵਿਸ਼ਾ ਆਉਂਦਾ ਗਾ, ਇਹ 10 ਨੰਬਰਾਂ ਦਾ, ਘੱਟੋ ਘੱਟ ਇਹ 100 ਵਰਡ, 100 ਸ਼ਬਦਾਂ ਦੇ ਵਿੱਚ ਲਿਖਣਾ ਜ਼ਰੂਰੀ ਹੈ। ਮੰਨ ਲਓ ਕਿ 10-15 ਲਾਈਨਾਂ ਦੇ ਵਿੱਚ ਲਿਖਣਾ ਜ਼ਰੂਰੀ ਹੈਗਾ। ਠੀਕ ਹੈ, ਵਿਦਿਆਰਥੀ ਅਤੇ ਅਨੁਸ਼ਾਸਨ ਉੱਤੇ ਲੇਖ ਲਿਖ ਸਕਦੇ ਹੋ। ਸਾਡੇ ਮੇਲੇ ਅਤੇ ਤਿਉਹਾਰ ਵੀ, ਸਾਡੇ ਪੰਜਾਬ ਦੇ ਵਿੱਚ ਇੰਨੇ ਮੇਲੇ ਲੈ ਕੇ ਮਨਾਏ ਜਾਂਦੇ ਨੇਗੇ। ਠੀਕ ਹੈ, ਦੀਵਾਲੀ ਦਾ ਤਿਉਹਾਰ, ਠੀਕ ਹੈ, ਨਹੀਂ, ਹਾਂ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਮੇਲੇ ਦੇ ਉੱਤੇ ਲਿਖ ਸਕਦੇ ਹੋਗੇ, ਠੀਕ ਹੈ। ਸਾਡੇ ਪੰਜਾਬ ਦੇ ਵਿੱਚ ਇੰਨੇ ਮੇਲੇ ਮਨਾਏ ਜਾਂਦੇ ਨੇਗੇ, ਠੀਕ ਹੈ, ਇੰਨੇ ਤਿਉਹਾਰ ਨੇਗੇ, ਠੀਕ ਹੈ। ਉਸ ਤੋਂ ਬਾਅਦ ਪ੍ਰਦੂਸ਼ਣ ਬਾਰੇ ਵੀ ਅੱਜ ਕੱਲ੍ਹ ਕਿੰਨਾ ਪ੍ਰਦੂਸ਼ਣ ਫੈਲਿਆ ਹੋਇਆ ਹੈਗਾ, ਪ੍ਰਦੂਸ਼ਣ ਬਾਰੇ ਲਿਖਿਆ, ਇਸ ਦੀ ਰੋਕਥਾਮ ਬਾਰੇ ਲਿਖਣਾ, ਕਿਸ ਕਿਸ ਜਗ੍ਹਾ ਦੇ ਉੱਤੋਂ ਪ੍ਰਦੂਸ਼ਣ ਹੋ ਰਿਹਾ। ਉਸ ਤੋਂ ਬਾਅਦ ਹਾਕੀ ਦਾ ਅੱਖੀਂ ਡਿੱਠਾ ਮੈਚ, ਕੋਈ ਤੁਸੀਂ ਹਾਕੀ ਦਾ ਮੈਚ ਦੇਖਿਆ, ਉਹਦੇ ਬਾਰੇ ਲਿਖਣਾ ਗਾ ਵੀ ਮੈਂ ਐਵੇਂ ਦੇਖਿਆ ਸੀਗਾ, ਠੀਕ ਹੈ। ਉਸ ਤੋਂ ਬਾਅਦ ਦਾਜ ਦੀ ਸਮੱਸਿਆ, ਇਹਨਾਂ ਦੇ ਵਿੱਚੋਂ ਇੱਕ ਮਤਲਬ ਕਿ ਪੈਰਾ ਤੁਸੀਂ ਚੁਣ ਕੇ ਲਿਖਣਾ ਸੀਗਾ ਵੀ 10 ਨੰਬਰਾਂ ਦੇ ਇੱਕ ਸਵਾਲ ਹੈ ਇਹ। ਉਸ ਤੋਂ ਬਾਅਦ ਇਹਨਾਂ 'ਚ ਜੋ ਤੁਹਾਨੂੰ ਚੰਗੀ ਤਰ੍ਹਾਂ ਆਉਂਦਾ ਉਹ ਚੁਣ ਲਿਓ। ਐਵੇਂ ਹੀ ਤੁਸੀਂ ਮਤਲਬ ਕਿ ਤਿਆਰੀ ਕਰਕੇ ਲੈ ਕੇ ਜਾਣੀ ਹੈ। ਉਸ ਤੋਂ ਬਾਅਦ 7 ਨੰਬਰਾਂ ਦਾ ਜਿਹੜਾ ਸਵਾਲ ਹੈ, ਠੀਕ ਹੈ, ਇਹਦੇ ਵਿੱਚ ਦੋ ਐਪਲੀਕੇਸ਼ਨਾਂ ਸੀਆਂ, ਅਰਜ਼ੀਆਂ ਸੀਆਂ, ਠੀਕ ਹੈ। ਇੱਕ ਤਾਂ ਤੁਸੀਂ ਮਾਤਾ ਪਿਤਾ ਜੀ ਨੂੰ ਪੱਤਰ ਰਾਹੀਂ ਆਪਣੇ ਸਕੂਲ ਵਿੱਚ ਮਨਾਏ ਜਾਣ ਵਾਲੇ ਸਾਲਾਨਾ ਸਮਾਰੋਹ ਦਾ ਹਾਲ ਲਿਖੋ। ਮਤਲਬ ਕਿ ਤੁਹਾਡੇ ਸਕੂਲ ਦੇ ਵਿੱਚ ਕੋਈ ਜਿਵੇਂ ਮਤਲਬ ਕਿ ਵਿਦਾਇਗੀ ਪਾਰਟੀ ਹੁੰਦੀ ਹੈਗੀ ਜਾਂ ਕੋਈ ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈਗਾ, ਉਹ ਹੋਇਆ ਸੀਗਾ, ਉਹਦੇ ਬਾਰੇ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਲਿਖਣੀ ਹੈਗੀ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਮਤਲਬ ਕਿ ਦੋ ਐਪਲੀਕੇਸ਼ਨਾਂ ਦੇ ਵਿੱਚ ਇੱਕ ਲਿਖਣਾ ਵੀ ਇੱਕ ਵਿਦਿਆਰਥੀ ਨੇ ਮੈਚ ਦੇਖਣ ਜਾਣ ਲਈ ਆਪਣੇ ਪ੍ਰਿੰਸੀਪਲ ਨੂੰ ਅਰਜ਼ੀ ਲਿਖਣੀ ਹੈ ਵੀ ਮੈਂ ਫਲਾਨੀ ਜਗ੍ਹਾ 'ਤੇ ਕੋਈ ਕ੍ਰਿਕਟ ਦਾ ਮੈਚ ਹੈਗਾ, ਕੋਈ ਹਾਕੀ ਦਾ ਮੈਚ ਹੈਗਾ, ਮੈਂ ਦੇਖਣ ਜਾਣਾ ਗਾ ਅਤੇ ਮੈਨੂੰ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ। ਅਸਲ ਦੇ ਵਿੱਚ ਨਾ ਜੇ ਦੇਖਿਆ ਜਾਵੇ, ਮੈਂ ਪੂਰਾ ਪੇਪਰ ਪੜ੍ਹਨ ਤੋਂ ਬਾਅਦ ਇੱਕੋ ਹੀ ਆਈਡੀਆ ਲਾਇਆ, ਜਿੰਨਾ ਵੀ ਪੇਪਰ ਹੈਗਾ ਇਹ ਸਾਰਾ ਅੱਠਵੀਂ ਬੇਸ 'ਤੇ ਹੈ। ਸੇਮ ਉਹੀ ਚੀਜ਼ ਮੈਨੂੰ ਫੀਲਿੰਗ ਆਈ ਜਿਵੇਂ ਮੈਂ ਅੱਠਵੀਂ ਬੇਸ ਦਾ ਕੋਈ ਪੇਪਰ ਪੜ੍ਹ ਰਿਹਾ ਹੋਵਾਂ, ਕਿਉਂਕਿ ਇਹੀ ਚੀਜ਼ਾਂ ਹੁੰਦੀਆਂ ਸੀ ਅੱਠਵੀਂ ਤੋਂ ਲੈ ਕੇ 10ਵੀਂ ਤੱਕ ਆਹੀ ਚੀਜ਼ਾਂ। ਇਹ ਜਿੰਨੀਆਂ ਐਪਲੀਕੇਸ਼ਨ ਨੇ ਤੁਹਾਨੂੰ ਅੱਠਵੀਂ 10ਵੀਂ ਦੇ ਵਿੱਚ ਕੋਈ ਗਾਈਡ ਲੈ ਲਿਓ, ਉਹਦੇ ਵਿੱਚ ਮਿਲ ਜਾਣਗੀਆਂ, ਠੀਕ ਹੈ। ਬਾਕੀ ਜਿਹੜੇ ਲੇਖ ਨੇ ਉਹ ਵੀ ਮਤਲਬ ਕਿ ਅੱਠਵੀਂ 10ਵੀਂ ਦੀਆਂ ਗਾਈਡ ਵਗੈਰਾ ਦੇ ਵਿੱਚ ਮਿਲ ਜਾਣਗੇ, ਠੀਕ ਹੈ। ਅਤੇ ਤੁਹਾਨੂੰ ਮੈਂ ਪੂਰੀ ਨੌਲੇਜ ਦੇ ਦਿੱਤੀ। ਜਿਹੜਾ ਲੋਕ ਅਦਾਲਤ ਦਾ ਜਿਹੜਾ ਪੇਪਰ ਹੋਣਾ ਹੈਗਾ, ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਪੂਰਾ ਹੀ ਪੰਜਾਬੀ ਦੇ ਵਿੱਚ ਹੋਣਾ, ਕੋਈ ਇੰਗਲਿਸ਼, ਹਿੰਦੀ, ਮੈਥ ਕੁਛ ਵੀ ਨਹੀਂ ਹੋਣਾ, ਸਿਰਫ ਅੱਠਵੀਂ ਬੇਸ 'ਤੇ ਪੇਪਰ ਹੋਣਾ ਗਾ। ਆਪਣੇ ਵਾਕ ਯਾਦ ਕਰ ਲਓ, ਠੀਕ ਹੈ, ਕਵਿਤਾਵਾਂ ਯਾਦ ਕਰ ਲਓ ਅੱਠਵੀਂ 10ਵੀਂ ਜਿਹੜੀਆਂ ਪੜ੍ਹੀਆਂ ਹੋਈਆਂ ਨੇਗੀਆਂ। ਅਤੇ ਇੱਕ ਵਿਆਕਰਨ ਬਾਰੇ ਜ਼ਰੂਰ ਚੰਗੀ ਤਰ੍ਹਾਂ ਪੜ੍ਹ ਲਓ, ਨਾਂਵ ਕੀ ਹੁੰਦਾ ਗਾ, ਪੜਨਾਂਵ ਕੀ ਹੁੰਦਾ ਗਾ, ਠੀਕ ਹੈ। ਅਤੇ ਪੰਜਾਬੀ ਬੋਲੀ ਬਾਰੇ ਪੜ੍ਹ ਲਓ, ਲਗਾਖਰ ਪੜ੍ਹ ਲਓ, ਠੀਕ ਹੈ। ਉਸ ਤੋਂ ਬਾਅਦ ਮਾਤਰਾਵਾਂ ਪੜ੍ਹ ਲਓ, ਯੋਜਕ ਪੜ੍ਹ ਲਓ, ਜੋ ਵੀ ਹੈਗਾ ਗਾ ਪੰਜਾਬੀ ਵਿਆਕਰਨ ਕੁਛ ਵੀ ਨਾ ਛੱਡੋ, ਚੰਗੀ ਤਰ੍ਹਾਂ ਪੜ੍ਹ ਲਓ। ਉਸ ਤੋਂ ਬਾਅਦ ਪੈਰੇ ਤਾਂ ਤੁਹਾਨੂੰ ਪਤਾ ਹੀ ਹੈ, ਇਹ ਤਾਂ ਸੌਖਾ ਹੀ ਹੁੰਦਾ ਗਾ, ਪੈਰਿਆਂ ਬਾਰੇ ਪੜ੍ਹ ਲਓ, ਦਸੇ ਗੁਰੂਆਂ ਬਾਰੇ ਪੜ੍ਹ ਸਕਦੇ ਹੋਗੇ ਜਿੰਨਾ ਵੀ ਹੈ। ਉਸ ਤੋਂ ਬਾਅਦ ਦਸੇ ਗੁਰੂਆਂ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪੇਪਰ ਪੁਰਾਣਾ ਗਾ, ਕਿਉਂਕਿ ਹੁਣ ਦੇ ਵਿੱਚ ਜਿਹੜਾ ਨਾ ਉਹ ਨਵਾਂ ਹੋਊਗਾ, ਉਹਦੇ ਵਿੱਚ ਕੋਈ ਵੀ ਦਸੇ ਗੁਰੂਆਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਬਾਰੇ ਪੜ੍ਹ ਸਕਦੇ ਹੋਗੇ ਚੰਗੀ ਤਰ੍ਹਾਂ ਵੀ ਕਿੰਨੇ ਮਤਲਬ ਕਿ ਬਾਣੀਆਂ ਦੇ ਵਿੱਚ ਲਿਖਿਆ, ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੇਗੇ, ਉਹ ਸਾਰਾ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਹੁਣ ਤੁਹਾਨੂੰ ਮੈਂ ਪੂਰੀ ਪੇਪਰ ਬਾਰੇ ਜਾਣਕਾਰੀ ਦੇ ਦਿੱਤੀ ਹੈਗੀ ਵੀ ਯਾਨੀ ਕਿ ਜਿਹੜਾ ਪੇਪਰ ਹੈ ਉਹ ਟੋਟਲੀ ਪੰਜਾਬੀ ਦੇ ਵਿੱਚ ਆਉਣਾ ਗਾ, ਠੀਕ ਹੈ, ਬਿਲਕੁਲ ਹੀ ਅੱਠਵੀਂ ਬੇਸ 'ਤੇ ਆਉਣਾ, ਬਿਲਕੁਲ ਹੀ ਸੌਖਾ ਪੇਪਰ ਆਉਣਾ ਗਾ। ਜਦੋਂ ਤੁਹਾਡਾ ਪੇਪਰ ਕਲੀਅਰ ਹੁੰਦਾ ਗਾ, ਉਸ ਤੋਂ ਬਾਅਦ ਤੁਹਾਨੂੰ ਇੰਟਰਵਿਊ ਵਾਸਤੇ ਬੁਲਾਇਆ ਜਾਂਦਾ, ਕਿਉਂਕਿ ਪਿਛਲੀ ਵਾਰ ਜੋ ਸੀਗੇ 500 ਆਸ-ਪਾਸ ਦੇ ਬੱਚਿਆਂ ਨੇ ਪੇਪਰ ਕਲੀਅਰ ਕੀਤਾ ਸੀਗਾ, ਉਸ ਤੋਂ ਬਾਅਦ ਉਹਨਾਂ ਨੂੰ ਇੰਟਰਵਿਊ ਵਾਸਤੇ ਬੁਲਾਇਆ ਗਿਆ ਸੀਗਾ।
ਸੋ ਆਪਣੀ ਇੰਨੀ ਕੁ ਤਿਆਰੀ ਰੱਖਣੀ ਹੈ ਕਿ ਪੇਪਰ ਬਿਲਕੁਲ ਹੀ ਸੌਖਾ ਗਾ। ਬਸ 8ਵੀਂ 10ਵੀਂ ਦੀਆਂ ਕਿਤਾਬਾਂ ਚੱਕੋ, ਵਿਆਕਰਨ ਬਾਰੇ ਪੜ੍ਹੋ ਅਤੇ ਆਪਣਾ ਪੈਰਿਆਂ ਬਾਰੇ ਪੜ੍ਹ ਲਓ, ਐਪਲੀਕੇਸ਼ਨਾਂ ਪੜ੍ਹ ਲਓ, ਅਰਜ਼ੀਆਂ ਪੜ੍ਹ ਲਓ, ਜੋ ਵੀ ਹੈ ਬਿਲਕੁਲ ਹੀ ਸੌਖਾ ਹੀ ਪੇਪਰ ਹੈਗਾ। ਸੋ ਮੈਂ ਇੰਨੀ ਮਿਹਨਤ ਨਾਲ ਇਹ ਵੀਡੀਓ ਬਣਾਈ ਹੈ, ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਮੈਨੂੰ ਨਹੀਂ ਲੱਗਦਾ ਕੋਈ ਚੈਨਲ ਵਾਲਾ ਤੁਹਾਨੂੰ ਇੰਨੀ ਜਾਣਕਾਰੀ ਦਿੰਦਾ ਹੋਊਗਾ। ਮੈਂ ਸਿਰਫ ਨੋਰਮਲ ਵੇ ਨਾਲ ਤੁਹਾਨੂੰ, ਕੋਈ ਐਡੀਟਿੰਗ ਨਹੀਂ ਹੁੰਦੀ ਆਪਣੀ ਵੀਡੀਓ ਦੇ ਵਿੱਚ, ਪਰ ਵੀਡੀਓ ਦੇ ਵਿੱਚ ਖਾਸ ਹੁੰਦਾ। ਆਪਾਂ ਸਿਰਫ ਜਿਵੇਂ ਹੁੰਦਾ ਗਾ ਡੰਗਾ ਸਾਰੂ ਹੁੰਦਾ ਆਪਣੇ ਕੋਲੇ, ਐਡੀਟਿੰਗ ਵਗੈਰਾ ਸਭ ਉਵੇਂ ਚੱਕ ਕੇ ਆਪਾਂ ਵੀਡੀਓ ਪਾ ਦਿੰਦੇ ਹੈਗੇ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਆਉਣ ਵਾਲੀਆਂ ਪੋਸਟਾਂ ਬਾਰੇ ਜਾਣਕਾਰੀ ਮਿਲੂਗੀ। ਅਤੇ ਆਪਣਾ ਇੱਕ ਗਰੁੱਪ ਬਣਿਆ ਹੋਇਆ ਹੈਗਾ WhatsApp ਦੇ ਉੱਤੇ, ਸਿੰਘ ਵੈਬ ਕੈਫੇ ਦੇ ਨਾਂ 'ਤੇ, ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਕੋਈ ਵੀ ਪੋਸਟਾਂ ਬਾਰੇ ਜਾਣਕਾਰੀ ਲੈਣੀ ਹੈਗੀ, ਤੁਸੀਂ ਲੈ ਸਕਦੇ ਹੋ। ਕੋਈ ਭਰਵਾਉਣੀ ਹੁੰਦੀ ਹੈ, ਭਰਵਾ ਵੀ ਸਕਦੇ ਹੋਗੇ। ਸੋ ਸਾਰੇ ਹੀ ਜਿਹੜੇ ਕਿ ਆਪਣੇ ਚੈਨਲ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਧੰਨਵਾਦ। ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਤੇ ਅੱਗੇ ਕੋਈ ਜੇ ਕਿਸੇ ਨੂੰ ਜਾਣਕਾਰੀ ਜਾਂ ਕਿਸੇ ਨੂੰ ਹੋਰ ਨੌਲੇਜ ਚਾਹੀਦੀ ਹੈ ਜਾਂ ਕਿਸੇ ਨੂੰ syllabus ਬਾਰੇ ਕੋਈ PDF ਵਗੈਰਾ ਚਾਹੀਦੇ ਨੇਗੇ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋਗੇ, ਤੁਹਾਨੂੰ PDF ਮਿਲ ਜਾਣਗੇ। ਸੋ ਧੰਨਵਾਦ ਸਾਰਿਆਂ ਦਾ।